ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ, ਤਰੀਕ ਹੈਗੀ ਆ 25 ਤੇ ਆਪਾਂ ਲੱਗੇ ਸੀਗੇ ਬਲੌਗ ਦੀ ਸਟਾਰਟਿੰਗ ਕਰਨ ਤੇ ਬੱਚੇ ਸਕੂਲ ਤੋਰ ਤੇ ਮੈਂ ਉਸ ਤੋਂ ਬਾਅਦ ਝਾੜੂ ਲਾਤਾ, ਪੋਚਾ ਹਾਲੇ ਰਹਿੰਦਾ ਲਾਉਣ ਤੋਂ। ਤੇ ਹੁਣ ਮੈਂ ਚੱਲੀ ਸੀਗੀ ਪਸ਼ੂਆਂ ਕੋਲ, ਕਿਉਂਕਿ ਜੀ ਉਹਨਾਂ ਦਾ ਕੰਮ ਰਹਿੰਦਾ ਸਾਰਾ ਹੀ ਕਰਨ ਤੋਂ, ਕਿਉਂਕਿ ਬੱਚਿਆਂ ਨੂੰ ਸਕੂਲ ਤੋਰ ਕੇ ਉਸ ਤੋਂ ਬਾਅਦ ਮੈਂ ਉੱਪਰ ਝਾੜੂ ਲਾਉਣ ਲੱਗ ਗਈ ਸੀਗੀ। ਉੱਪਰ ਝਾੜੂ ਤਾਂ ਕਰਕੇ ਲਾਇਆ ਕਿਉਂਕਿ ਰਾਤ ਫੇਰ ਆਪਣੇ ਮੀਂਹ ਆ ਗਿਆ। 3 ਕੁ ਵਜੇ, 2:45 ਵਜੇ ਮੀਂਹ ਆਇਆ ਸੀਗਾ ਰਾਤੀ ਤੇ ਉਹਦੇ ਕਰਕੇ ਸਾਰੇ ਹੀ ਪਾਸੇ ਗਿੱਲਾ ਫੇਰ ਹੋ ਗਿਆ, ਪਾਣੀ ਖੜ੍ਹ ਗਿਆ। ਤਾਂ ਫਿਰ ਮੈਂ ਵਿਹੜੇ 'ਚੋਂ ਪਾਣੀ ਵਗੈਰਾ ਕੱਢਣਾ ਸੀਗਾ ਤੇ ਤਾਂ ਕਰਕੇ ਫਿਰ ਮੈਂ ਪਹਿਲਾਂ ਉੱਪਰ ਝਾੜੂ ਲਾਤਾ, ਫਿਰ ਮੈਂ ਕਿਹਾ ਚੱਲ ਵੀ ਫੇਰ ਚੱਲਦੇ ਹਾਂ ਪਸ਼ੂਆਂ ਕੋਲ, ਫੇਰ ਕਰਦੇ ਹਾਂ ਉਹਨਾਂ ਦਾ ਕੰਮ ਕਾਰ। ਮੀਂਹ ਤਾਂ ਜੀ ਹੁਣ ਰੋਜ਼ ਹੀ ਆ ਜਾਂਦਾ, 3 ਦਿਨ ਹੋ ਗਏ ਲਗਾਤਾਰ ਆ ਜਾਂਦਾ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੁ ਪਾਣੀ ਖੜ੍ਹ ਗਿਆ ਆਪਣੇ ਧਾਨਾਂ ਵਗੈਰਾ 'ਚ। ਹੁਣ ਤਾਂ ਮੋਟਰ 2 ਦਿਨ ਹੋ ਗਏ ਮੈਨੂੰ ਲੱਗਦਾ ਚੱਲੀ ਨਹੀਂ ਗੀ ਸ਼ਾਇਦ। ਹਾਂਜੀ, ਚੱਲੀ ਨਹੀਂ, 2-3 ਦਿਨ ਹੋ ਗਏ ਮੋਟਰ, ਕਿਉਂਕਿ ਜੀ ਪਾਣੀ ਪੂਰਾ ਹੋ ਗਿਆ, ਮੀਂਹ ਪਈ ਜਾਂਦਾ ਹੈ। ਪਰ ਕਈ ਪਾਸੇ ਨਹੀਂ ਮੀਂਹ ਪੈਂਦਾ ਹੈਗਾ, ਜਿਵੇਂ ਕਿ ਕੱਲ੍ਹ ਮੈਸੇਜ ਆਇਆ ਸੀਗਾ ਇੱਕ ਵੀਡੀਓ 'ਤੇ ਯੁਵਰਾਜ ਸਿੰਘ ਜੀ ਦਾ, ਉਹ ਕਹਿੰਦਾ ਵੀ ਸਾਡੇ ਵੱਲ ਤਾਂ ਬਹੁਤ ਬੁਰਾ ਹਾਲ ਆ ਧਾਨਾਂ ਦਾ, ਵੀ ਸਾਡੇ ਵੱਲ ਮੀਂਹ ਨਹੀਂ ਪੈ ਰਿਹਾ, ਹੈ ਨਾ। ਕਾਫੀ ਪਾਸੇ ਨਹੀਂ ਪੈ ਰਿਹਾ, ਕਿਤੇ ਪੈ ਜਾਂਦਾ, ਕਿਤੇ ਨਹੀਂ ਪੈਂਦਾ ਹੈਗਾ ਮੀਂਹ। ਤੇ ਚਲੋ ਜੀ, ਸ਼ਾਇਦ ਅੱਜ ਆ ਜਾਵੇ ਤੁਹਾਡੇ ਪਾਸੇ, ਕਿਉਂਕਿ ਜੀ ਬੱਦਲ ਬਹੁਤ ਜ਼ਿਆਦਾ ਹੈ। ਉਹਨਾਂ ਦਾ ਏਰੀਆ ਮੈਨੂੰ ਨਹੀਂ ਪਤਾ ਹੈਗਾ ਕਿੱਥੇ ਦੇ ਨੇ ਉਹ। ਤੇ ਪਲੀਜ਼ ਤੁਸੀਂ ਨਾ ਜਦੋਂ ਕਮੈਂਟ ਕਰਦੇ ਹੁੰਦੇ ਹੋ, ਆਪਦੇ ਨਾਂ ਵੀ ਦੱਸ ਦਿਆ ਕਰੋ, ਨਾਲੇ ਏਰੀਆ ਵੀ ਦੱਸ ਦਿਆ ਕਰੋ, ਫਿਰ ਪਤਾ ਲੱਗ ਜਾਂਦਾ ਹੈ ਨਾ ਵੀ ਤੁਸੀਂ ਕਿਹੜੇ ਏਰੀਆ ਤੋਂ ਬੋਲਦੇ ਹੋ। ਤੇ ਪਲੀਜ਼ ਜ਼ਰੂਰ ਦੱਸਿਆ ਕਰੋ, ਹੈ ਨਾ, ਨਾਲੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਜੀ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ। ਮੈਂ ਸਾਰੇ ਹੀ ਨਾਲੇ ਆਪ ਵੀ ਪੜ੍ਹਦੀ, ਨਾਲੇ ਮੇਰੇ ਬੱਚੇ ਵੀ ਪੜ੍ਹਦੇ ਨੇ ਤੇ ਸਾਰੇ ਜਾਣੇ ਤੁਹਾਡੇ ਕਮੈਂਟ ਪੜ੍ਹਦੇ ਨੇ, ਸਾਨੂੰ ਬਹੁਤ ਵਧੀਆ ਲੱਗਦੇ ਨੇ ਕਮੈਂਟ ਪੜ੍ਹਨੇ। ਜਿਹੜੇ ਕਮੈਂਟ ਕਰਦੇ ਨੇ ਉਹ ਲਾਈਕ ਕਰਨਾ ਭੁੱਲ ਜਾਂਦੇ ਨੇ ਸ਼ਾਇਦ, ਕਿਉਂਕਿ ਲਾਈਕ ਓਨੇ ਨਹੀਂ ਸ਼ੋਅ ਹੁੰਦੇ ਜਿੰਨੇ ਆਪਣੇ ਕੋਲ ਕਮੈਂਟ ਆ ਜਾਂਦੇ ਨੇ। ਪਲੀਜ਼ ਗੂਠਾ ਵੀ ਦਵਾ ਦਿਆ ਕਰੋ, ਜਿਹੜਾ ਗੂਠਾ ਬਣਿਆ ਹੋਇਆ ਲਾਈਕ ਦਾ ਉਹਨੂੰ ਦਵਾ ਦਿਆ ਕਰੋ, ਵੀਡੀਓ ਤੇ ਫੁੱਲ ਵਾਚ ਕਰ ਲਿਆ ਕਰੋ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ, ਚੱਲਦੇ ਹਾਂ ਹੁਣ ਦਿਖਾਉਂਦੇ ਹਾਂ ਤੁਹਾਨੂੰ ਕਿੰਨਾ ਕੁ ਪਾਣੀ ਹੈ ਥੱਲੇ।
ਲਓ ਜੀ, ਇੱਥੇ ਦੇਖੋ ਕੀ ਹਾਲ ਹੋਇਆ ਪਿਆ ਪਸ਼ੂਆਂ ਦਾ। ਇਹ ਸਵੇਰ ਦਾ ਟਾਈਮ ਹੈ, ਬੱਚੇ ਹਲੇ ਸਕੂਲ ਗਏ ਹੀ ਨੇ ਜਿੱਕਣ ਕਿ ਮੈਂ ਤੁਹਾਨੂੰ ਦੱਸਿਆ ਏ। ਤੇ ਆਪਣਾ ਹਲੇ ਗੋਹਾ ਵਗੈਰਾ ਉੱਕਣੇ ਪਿਆ ਸੀਗਾ ਤੇ ਮੀਂਹ ਦੇ ਕਾਰਨ ਆਹ ਦੇਖ ਲਓ ਕੀ ਹਾਲ ਹੋਇਆ ਪਿਆ ਵਿਹੜੇ ਦਾ। 3 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਚਿੱਕੜ ਬਣ ਗਿਆ। ਤੇ ਆਪਾਂ ਨੇ ਬਸ ਇੰਨੀਆਂ ਕੁ ਇੱਟਾਂ ਲਾਈਆਂ ਹੋਈਆਂ ਲੰਘਣ ਵਾਸਤੇ ਤੇ ਆਲੇ ਦੁਆਲੇ ਪਾਣੀ ਖੜ੍ਹ ਗਿਆ। 2:45 ਵਜੇ ਮੀਂਹ ਆਇਆ ਸੀ ਰਾਤੀ, ਫੇਰ ਜਿਰਬਲ ਵੀ ਜੰਮ ਗਈ ਹੁਣ ਤਾਂ। ਤੇ ਮੀਂਹ ਤੋਂ ਬਾਅਦ ਹੈ ਨਾ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਆ ਤੇ ਬਹੁਤ ਟਾਈਮ ਲੱਗ ਜਾਂਦਾ ਸਫਾਈ ਕਰਨ ਨੂੰ।
ਇੱਥੇ ਦੇਖੋ ਹੁਣ ਧਾਨਾਂ ਦੇ ਵਿੱਚ ਪਾਣੀ ਕਾਫੀ ਖੜ੍ਹ ਗਿਆ। 3 ਦਿਨ ਹੋ ਗਏ ਆਪਣੇ ਲਗਾਤਾਰ ਮੀਂਹ ਪੈਂਦੇ ਨੂੰ ਜੀ। ਹੁਣ ਤਾਂ ਧਾਨਾਂ ਦਾ ਪਾਣੀ ਵੀ ਪੂਰਾ ਹੋਇਆ ਹੋਇਆ ਹੈ, ਹੁਣ ਨਹੀਂ ਮੋਟਰਾਂ ਚੱਲਦੀਆਂ ਹੈਗੀਆਂ। ਅਤੇ ਆਲੇ ਦੁਆਲੇ ਵੀ ਪਾਣੀ ਬਹੁਤ ਖੜ੍ਹ ਗਿਆ। ਸਾਡੀ ਤਾਂ ਰੌਣੀ ਪਹਿਲਾਂ ਰੌਣੀ ਨਹੀਂ ਕਰੀ ਹੈਗੀ, ਕਿਉਂਕਿ ਜੀ ਧਾਨਾਂ ਨੂੰ ਮੋਟਰ ਚੱਲਦੀ ਸੀਗੀ ਅਤੇ ਜਦੋਂ ਅਸੀਂ ਰੌਣੀ ਕਰਤੀ ਉਸ ਦਿਨ ਦਾ ਹੀ ਮੀਂਹ ਪੈ ਰਿਹਾ ਹੈ। ਸਾਡੀ ਰੌਣੀ ਵੀ ਵਿਚਾਲੇ ਵਿੱਚੇ ਹੀ ਹੋਈ ਪਈ ਆ। ਪਾਣੀ ਕਾਫੀ ਖੜ੍ਹ ਗਿਆ ਖੇਤ ਦੇ ਵਿੱਚ। ਦੇਖੋ ਹੁਣ ਕਿੱਦਣ ਬੀਜਦੇ ਹਾਂ। ਕਿਆਰਾ ਆਪਣਾ ਖਾਲੀ ਪਿਆ, ਇੱਥੇ ਪੱਠੇ ਬੀਜਣੇ ਨੇ। ਇੱਥੇ ਇਹਨਾਂ ਨੇ ਰੂੜੀ ਚੱਕੀ ਸੀਗੀ ਜੋਤਕਿਆਂ ਨੇ ਅਤੇ ਉਹ ਟੋਆ ਵੀ ਪਾਣੀ ਦਾ ਭਰ ਗਿਆ, ਬਾਕੀ ਖੇਤ ਵੀ ਭਰੇ ਖੜ੍ਹੇ ਨੇ। ਕਾਫੀ ਮੀਂਹ ਪੈ ਗਿਆ, ਪਾਣੀ ਵਗੈਰਾ ਖੜ੍ਹ ਗਿਆ। ਅਤੇ ਹੁਣ ਜੀ ਲਓ ਜੀ ਆਪਾਂ ਲੱਗਦੇ ਹਾਂ ਸਫਾਈ ਕਰਨ। ਸਫਾਈ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ, ਮੀਂਹ ਤੋਂ ਬਾਅਦ ਬਹੁਤ ਔਖਾ ਹੋ ਜਾਂਦਾ ਜੀ। ਇੱਕ ਤਾਂ ਸਾਰੇ ਪਾਸੇ ਗਿੱਲਾ ਗਿੱਲਾ ਜਿਹਾ ਹੋ ਜਾਂਦਾ, ਚਿੱਕੜ ਜਿਹਾ ਹੈ ਨਾ, ਅਤੇ ਦੂਸਰਾ ਟਾਈਮ ਬਹੁਤ ਲੱਗ ਜਾਂਦਾ ਸਾਫ਼ ਕਰਨ ਨੂੰ। ਹੌਲੀ ਹੌਲੀ ਸਾਰਾ ਸਫਾਈ ਕਰਾਂਗੇ। ਪਹਿਲਾਂ ਆਪਾਂ ਬੱਕਰੀਆਂ ਤੋਂ ਹੀ ਸ਼ੁਰੂਆਤ ਕਰਦੇ ਹਾਂ। ਬੱਕਰੀਆਂ ਡੇਕਾਂ ਵਗੈਰਾ ਦੇਖੋ ਕਿੰਨੀਆਂ ਪਈਆਂ ਸੀਗੀਆਂ, ਖਾ ਖਾ ਕੇ ਇੱਥੇ ਹੀ ਸਾਰੀ ਦਿਹਾੜੀ ਦੇ ਰੱਖ ਦਿੰਦੇ ਹੁੰਦੇ ਆ। ਫਿਰ ਇਹਨਾਂ ਨੂੰ ਚੱਕ ਕੇ ਬਸ ਹੁਣ ਲਾ ਦਾਂਗੇ ਸਾਈਡ 'ਤੇ, ਬਾਹਰ ਢੇਰ 'ਤੇ ਰੱਖ ਆਊਂਗੀ ਅਤੇ ਉਸ ਤੋਂ ਬਾਅਦ ਲਾਵਾਂਗੇ ਇੱਥੇ ਝਾੜੂ ਅਤੇ ਇਕੱਠਾ ਕਰ ਲਾਂਗੇ। ਫਿਰ ਉਸ ਤੋਂ ਬਾਅਦ ਲੱਗੂੰਗੀ ਪਾਣੀ ਪਿਲਾਉਣ, ਪਸ਼ੂਆਂ ਨੂੰ ਪਾਣੀ ਵੀ ਪਿਲਾਉਣ ਤੋਂ ਰਹਿੰਦਾ ਏ। ਅਤੇ ਕੰਮ ਆਪਣਾ ਸਾਰਾ ਹੀ ਪਿਆ ਲਗਭਗ, ਅਤੇ ਸਿਰਫ ਉੱਪਰ ਝਾੜੂ ਲਾਇਆ ਸੀਗਾ ਹਾਲੇ। ਗੱਲ ਇੱਦਾਂ ਜੇ ਮੈਂ ਪਹਿਲਾਂ ਉੱਪਰ ਕਰਨ ਲੱਗ ਜਾਂਦੀ ਹਾਂ ਤਾਂ ਪਸ਼ੂਆਂ ਦਾ ਲੇਟ ਹੋ ਜਾਂਦਾ ਹੈ, ਜੇ ਪਸ਼ੂਆਂ ਦਾ ਪਹਿਲਾਂ ਕਰਨ ਲੱਗ ਜਾਂਦੀ ਹਾਂ ਤਾਂ ਫਿਰ ਉੱਪਰਲੀਆਂ ਸਫਾਈਆਂ ਹੈ ਨਾ ਉਹ ਲੇਟ ਹੋ ਜਾਂਦੀਆਂ ਨੇ ਦੋਹਾਂ ਪਾਸੇ। ਫਿਰ ਚਲੋ ਮੈਂ ਕਿਹਾ ਚਲੋ ਕਰ ਲੈਂਦੇ ਹਾਂ ਹੌਲੀ ਹੌਲੀ, ਅਤੇ ਹੌਲੀ ਹੌਲੀ ਆਪਾਂ ਇੱਥੋਂ ਸਾਫ਼ ਕਰ ਲਾਂਗੇ। ਜਾਨੂੰ ਉਹਦਾ ਪਾਪਾ ਪੱਠੇ ਵੱਢਣ ਲੱਗਿਆ ਹੋਇਆ ਸੀਗਾ। ਮੈਂ ਕਿਹਾ ਵੀ ਚੱਲ ਇੰਨੇ ਮੈਂ ਝਾੜੂ ਲਾ ਕੇ ਢੇਰੀਆਂ ਲਾ ਕੇ ਰੱਖ ਆਉਂਦੀ ਹਾਂ, ਫਿਰ ਪੱਠੇ ਚੁਕਾ ਦੂੰਗੀ ਹੈ ਨਾ। ਪੱਠੇ ਵੀ ਚੁਕਾਉਣੇ ਹੁੰਦੇ ਨੇ ਜੀ ਵਿੱਚ। ਸਾਰੇ ਕੰਮ ਇਕੱਠੇ ਹੀ ਹੋ ਜਾਂਦੇ ਨੇ। ਸਵੇਰ ਮੌਕੇ ਤਾਂ ਬਹੁਤ ਭਾਜੜਾਂ ਜਿਹੀਆਂ ਪੈ ਜਾਂਦੀਆਂ ਨੇ, ਇੰਨੇ ਜ਼ਿਆਦਾ ਕੰਮ ਹੋ ਜਾਂਦੇ ਨੇ। ਇੱਕ ਤਾਂ ਬੱਚਿਆਂ ਦੇ ਸਕੂਲ ਜਾਣ ਦਾ ਹੋ ਜਾਂਦਾ ਹੈ, ਵਿੱਚੇ ਧਾਰਾਂ ਦਾ ਹੋ ਜਾਂਦਾ ਹੈ, ਵਿੱਚੇ ਸਾਰਾ ਸਾਫ਼ ਸਫਾਈਆ। ਸਵੇਰੇ ਤਾਂ ਰੇਲ ਏ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ, ਮਗਰ ਦੀ ਮਗਰ ਕੰਮ ਹੋਈ ਜਾਂਦੇ ਨੇ। ਬਸ ਦੁਪਹਿਰੇ ਜਿਹੇ ਜਾ ਕੇ ਮਾੜੀ ਜਿਹੀ ਟੇਕ ਆਉਂਦੀ ਹੈ। 12 ਕੁ ਵਜੇ ਤੱਕ ਕੰਮ ਨਿਬੜਦਾ ਹੁੰਦਾ ਮੇਰਾ ਸਾਰਾ ਹੀ ਸਫਾਈਆਂ ਕਰਕੇ। ਅਤੇ ਉਸ ਤੋਂ ਬਾਅਦ ਫਿਰ ਮਾੜਾ ਜਿਹਾ ਘੜੀ ਹਾਲੇ ਚਾਹ ਵਗੈਰਾ ਕਰਕੇ ਪੈਂਦੀ ਓ ਹਾਂ, ਜਾਨੂੰ ਫਿਰ ਜਸਕਰਨ 1 ਵਜੇ ਆ ਜਾਂਦਾ, ਫਿਰ ਉਹਦੇ ਰੋਟੀ ਪਾਣੀ ਦਾ ਹੋ ਜਾਂਦਾ। ਫਿਰ 2 ਵਜੇ ਸਹਿਜਪ੍ਰੀਤ ਆ ਜਾਂਦਾ। ਚਲੋ ਜੀ ਇੱਕਣੇ ਫਿਰ ਕੰਮ ਸਟਾਰਟ ਹੋ ਜਾਂਦੇ ਨੇ ਮਗਰ ਦੀ ਮਗਰ ਸਾਰੇ। ਬਸ ਇਸੇ ਤਰ੍ਹਾਂ ਹੀ ਦਿਹਾੜੀ ਲੰਘ ਜਾਂਦੀ ਆ। ਅਤੇ ਚਲੋ ਜੀ ਹੈ ਨਾ, ਵਧੀਆ ਕੰਮ ਕਾਰ 'ਚ ਲੱਗੇ ਰਹਿੰਦੇ ਹਾਂ, ਕਿਤੇ ਖੜ੍ਹਦੇ ਬੈਠਦੇ ਨਹੀਂ ਗੇ। ਖੜ੍ਹਾਂਗੇ ਬੈਠਾਂਗੇ ਤਾਂ ਫਿਰ ਕੰਮ ਖਰਾਬ ਹੋ ਜਾਂਦਾ। ਤੁਹਾਨੂੰ ਪਤਾ ਹੀ, ਜੇ ਕਿਤੇ ਜਾ ਕੇ ਖੜਾਂਗੇ ਫਿਰ ਹੈ ਨਾ, ਅਤੇ ਕੋਈ ਗੱਲਾਂ ਬਾਤਾਂ ਚੁਗਲੀਆਂ ਕਹਿ ਲਓ, ਜ਼ਰੂਰੀ ਥੋੜ੍ਹਾ ਹੈ ਨਾ, ਚੁਗਲੀਆਂ 'ਚ ਟਾਈਮ ਲੰਘ ਜਾਂਦਾ ਕਰਨ ਨੂੰ। ਕਾਹਨੂੰ ਆਪਾਂ ਕਿਤੇ ਨਹੀਂ ਜਾਂਦੇ ਹੈਗੇ, ਆਪਾਂ ਘਰ ਹੀ ਰਹਿੰਦੇ ਹਾਂ। ਅਤੇ ਬਸ ਜੀ ਆਪਣੇ ਕੰਮ ਕਾਰ ਕਰੀ ਜਾਈਦੇ ਨੇ। ਅਤੇ ਹੁਣ ਮੈਂ ਇਹ ਛੇਲੇ ਵੀ ਇੱਧਰ ਬੰਨ੍ਹਤੀ, ਕਿਉਂਕਿ ਜੀ ਕੁੰਡ 'ਤੇ ਬੰਨੀ ਹੋਈ ਸੀਗੀ, ਉੱਥੇ ਮੈਂ ਪਾਣੀ ਪਿਲਾਉਣਾ ਸੀਗਾ। ਹੁਣ ਝੋਟੀ ਨੂੰ ਪਾਣੀ ਪਿਲਾ ਕੇ ਅਤੇ ਉਸ ਤੋਂ ਬਾਅਦ ਝਾੜੂ ਵਗੈਰਾ ਲਾਵਾਂਗੇ। ਅਤੇ ਉਹ ਆਪਾਂ ਨੇ ਵੀਡੀਓ ਸ਼ੂਟ ਨਹੀਂ ਕਰੀ ਹੈਗੀ ਤੁਹਾਡੇ ਨਾਲ।
ਲਓ ਜੀ, ਆਪਾਂ ਨੇ ਪਸ਼ੂਆਂ ਥੱਲੇ ਸਾਫ਼ ਕਰਤਾ। ਮੀਂਹ ਦੇ ਵਿੱਚ ਸਫਾਈ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਅੱਜ ਆਪਾਂ ਨੇ ਨਲਾਏ ਨਹੀਂ ਗੇ, ਆਹ ਫੁਆਰੇ ਲਾਤੇ, ਦਿਖਦੇ ਚੱਲਦੇ ਪੱਖੇ ਚੱਲਦੇ ਆ, ਪੱਖੇ ਬੰਦ ਕਰ ਦਾਂਗੇ ਥੋੜ੍ਹਾ ਚਿਰ ਤੱਕ। ਫੁਆਰੇ ਲਾਤੇ, ਮਾੜੇ ਗਿੱਲੀਆਂ ਹੋ ਜਾਣ ਸਮਾ ਕੇ, ਹਵਾ ਨਾਲ ਉਹ ਹੋ ਜਾਂਦੀ। ਦੇਖੋ ਚੱਲਦੇ ਆਹ ਤਾਂ ਬਹਿ ਗਈ ਆਰਾਮ ਨਾਲ। ਤੇ ਬਸ ਤਾਂ ਹੀ ਨਹੀਂ ਨਲਾਏ ਹੈਗੇ ਅੱਜ। ਮੈਂ ਕਿਹਾ ਚੱਲ ਫੁਆਰੇ ਲਾ ਦਾਂਗੇ ਹੈ ਨਾ, ਕਾਹਨੂੰ ਗਿੱਲਾ ਕਰਨਾ, ਪਹਿਲੇ ਖੜ ਭਰਿਆ ਖੜ੍ਹਿਆ। ਹੁਣ ਮੀਂਹ ਨੇ ਪਾਣੀ ਕਾਫੀ ਪਾਤਾ, ਦੇਖੋ ਕੱਟੇ ਦੇ ਉੱਤੇ ਬੂਰ ਜੰਮ ਵੀ ਗਈ। ਬਹੁਤ ਔਖਾ ਹੋ ਜਾਂਦਾ ਜੀ ਮੀਂਹ ਦੇ ਵਿੱਚ ਸਫਾਈ ਕਰਨੀ। ਖੱਦੀ ਲੱਗੀ ਹੋਈਆਂ, ਹੁਣ ਸਾਫ਼ ਹੋਇਆ। ਤੇ ਬਸ ਉੱਥੇ ਚਿੱਕੜ ਹੋ ਜਾਂਦਾ ਸਾਡੇ, ਜਿੱਥੇ ਕੱਚੇ 'ਚ ਪਸ਼ੂਆਂ ਹੱਥ ਰੱਖਿਆ ਹੋਇਆ। ਇਹ ਸੂਣ ਮੌਕੇ ਬੰਨ੍ਹਦੇ ਹੁੰਦੇ ਆ ਨਾ, ਤਾਂ ਰੱਖਿਆ ਹੋਇਆ, ਨਹੀਂ ਤਾਂ ਇੱਟਾਂ ਲਾ ਦਿੰਦੇ। ਪਰ ਜੀ ਜਦੋਂ ਸਵਾਉਣਾ ਨਾ ਡੰਗਰ, ਉਦੋਂ ਔਖਾ ਹੋ ਜਾਂਦਾ, ਫਿਰ ਕੱਚੇ 'ਚ ਸਵਾ ਦਿੰਦੇ ਹੁੰਦੇ, ਤਾਂ ਕਰਕੇ ਰੱਖਿਆ ਹੋਇਆ ਇੰਨਾ ਕੁ ਅਸੀਂ ਕੱਚਾ, ਇਹੀ ਚਿੱਕੜ ਹੋ ਜਾਂਦਾ। ਤੇ ਚਲੋ ਜੀ, ਕੋਈ ਗੱਲ ਨਹੀਂ, ਸਾਫ਼ ਤਾਂ ਕਰਨਾ ਹੀ ਹੈ। ਸਾਫ਼ ਕਰਤਾ ਆਪਾਂ ਨੇ। ਬਸ ਹੁਣ ਅੱਜ ਫੇਰ ਬੱਦਲ ਆ, ਇਹ ਨਹੀਂ ਪਤਾ ਹੈਗਾ ਅੱਜ ਵੀ ਮੀਂਹ ਆ ਜਾਊਗਾ। ਪਰ ਮੀਂਹ ਆ ਕੇ ਨਾ ਚਿੱਕੜੇ ਚਿੱਕੜ ਹੋ ਜਾਂਦਾ ਸਾਰੇ ਪਾਸੇ, ਉੱਤੇ ਜੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਬਸ ਮੀਂਹ ਦੇ ਨਾਲ ਉਨਾ ਕੁ ਚਿਰ, ਜਿੰਨਾ ਕੁ ਚਿਰ ਮੀਂਹ ਪੈਂਦਾ, ਉਨਾ ਕੁ ਚਿਰ ਠੰਡ ਰਹਿੰਦੀ ਹੈ, ਬਾਅਦ 'ਚ ਫੇਰ ਗਰਮੀ ਹੋ ਜਾਂਦੀ ਹੈ। ਫੇਰ ਹੁਣ ਪਸੀਨੇ ਨਾਲ ਭਿੱਜੀ ਪਈ ਹਾਂ ਮੈਂ, ਇੰਨੀ ਗਰਮੀ ਹੋਈ ਪਈ ਹੈ, ਫੇਰ ਕੀ ਕਰੂ ਮੀਂਹ ਆ ਕੇ ਵੀ, ਹੈ ਨਾ। ਚਲੋ ਜੀ, ਫਿਰ ਚੱਲਦੇ ਹਾਂ ਹੁਣ ਉੱਪਰ ਨੂੰ, ਜਾ ਕੇ ਹੋਰ ਕੰਮ ਕਰਦੇ। ਮੈਂ ਤਾਂ ਰੋਟੀ ਵੀ ਖਾਣੀ ਹੈ ਹਾਲੇ ਜਾ ਕੇ। ਮੈਂ ਰੋਟੀ ਬਾਅਦ 'ਚ ਖਾਂਦੀ ਹੁੰਦੀ ਹਾਂ, ਸਾਰੇ ਕੰਮ ਕੁਮ ਕਰਕੇ, ਚਾਹੇ 10 ਵੱਜ ਜਾਣ ਚਾਹੇ 11, ਉਦੋਂ ਹੀ ਰੋਟੀ ਖਾਂਦੇ ਹੁੰਦੇ ਹਾਂ।